ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਨਿਊਯਾਰਕ ਤੋਂ ਦੁਆਬਾ ਸਿੱਖ ਐਸੋਸੀਏਸ਼ਨ ਵੱਲੋਂ। ਇਹ ਲਿਖਦੇ ਹਨ, ਇੱਕ ਪੰਜਾਬ ਦੀ ਧੀ ਆਪਣੀ ਮਾਂ ਨੂੰ ਵਾਰ-ਵਾਰ ਪੁੱਛਦੀ ਰਹੀ, ਮਾਂ ਦੱਸ ਤਾਂ ਸਹੀ ਮੇਰੇ ਬਾਪੂ ਨਾਲ ਕੀ ਬੀਤੀ, ਕਿਉਂ, ਕਿਸ ਨੇ ਅਤੇ ਕਿੱਥੇ ਸ਼ਹੀਦ ਕੀਤਾ ਮੇਰੇ ਬਾਪੂ ਨੂੰ।
ਜੀ,
ਉਸ ਅਭਾਗੀ ਮਾਂ ਕੋਲ ਕਿਸੇ ਵੀ ਸਵਾਲ ਦਾ ਜਵਾਬ ਨਹੀਂ। ਉਸ ਨੂੰ ਅੱਜ ਤੱਕ ਪਤਾ ਹੀ ਨਹੀਂ ਲੱਗਾ ਕਿ ਉਸ ਦੇ ਸਿਰ ਦੇ ਸਾਈਂ ਨੂੰ ਕਿਹੜੀ ਨਹਿਰ ਵਿੱਚ ਰੋੜ ਦਿੱਤਾ ਜਾਂ ਕਿਹੜੇ ਸ਼ਮਸ਼ਾਨ ਘਾਟ ਵਿੱਚ ਅਣਪਛਾਤਾ ਕਹਿ ਕੇ ਸਾੜ ਦਿੱਤਾ। ਪਰ ਅੱਜ ਪੱਚੀ ਤੀਹ ਸਾਲ ਬਾਅਦ ਇੱਕ ਕਾਤਲ ਪੁਲਸੀਆ ਪਿੰਕੀ ਕੈਟ ਕੈਮਰੇ ਅੱਗੇ ਬੈਠ ਕੇ ਦੱਸ ਰਿਹਾ ਹੈ ਕਿ ਪੰਜਾਬ ਪੁਲਿਸ ਨੇ ਕਿਵੇਂ ਜ਼ਹਿਰ ਦੇ ਕੇ ਫਿਰ ਜ਼ਹਿਰੀਲਾ ਐਸਿਡ ਪਿਲਾ ਕੇ ਵੀ ਜੇ ਨਹੀਂ ਮਰਿਆ ਤਾਂ ਸੁਮੇਧ ਸੈਣੀ ਨੇ ਸਿਰ ਵਿੱਚ ਗੋਲੀ ਮਾਰ ਕੇ ਮਾਰਿਆ। ਅੱਜ ਮਨੁੱਖੀ ਹੱਕ ਵਾਲਾ ਹੱਕਾਂ ਵਾਲਾ ਦਿਨ ਦਸ ਦਸੰਬਰ ਹੈ। ਕੋਈ ਇਸ ਦੁਨੀਆ ਵਿੱਚ ਜੋ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਅਧੂਰੇ ਕਾਰਜ ਨੂੰ ਪੂਰਾ ਕਰ ਸਕੇ ਅਤੇ ਇਹਨਾਂ ਸਾਡੀਆਂ ਬਾਲੜੀਆਂ ਦੇ ਸਵਾਲਾਂ ਦਾ ਜਵਾਬ ਦੇ ਸਕੇ। ਜੀ ਡਾਕਟਰ ਸਾਹਿਬ।
ਦੁਆਬਾ ਸਿੱਖ ਐਸੋਸੀਏਸ਼ਨ ਦਾ ਬਹੁਤ ਸ਼ੁਕਰੀਆ, ਉਹਨਾਂ ਨੇ ਬੜੇ ਟੱਚਿੰਗ ਢੰਗ ਦੇ ਨਾਲ ਸਾਰੀ ਕਹਾਣੀ ਬਿਆਨ ਕੀਤੀ ਹੈ ਔਰ ਇਸ 'ਚ ਕੋਈ ਸ਼ੱਕ ਨਹੀਂ ਹੈ।
ਜੀ
ਔਰ ਜਦੋਂ ਤੁਸੀਂ ਇਹ ਪੜ੍ਹ ਰਹੇ ਸੀ ਤਾਂ ਮੇਰੇ ਸਾਹਮਣੇ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਅਖੀਰਲੀ ਸਪੀਚ ਜਿਹੜੀ ਟੋਰਾਂਟੋ ਡਿਕਸੀ ਗੁਰਦੁਆਰਾ ਸਾਹਿਬ 'ਚ ਉਹਨਾਂ ਨੇ ਕੀਤੀ, ਉਸ 'ਚ ਮੈਂ ਵੀ ਉਸ ਸਮਾਗਮ 'ਚ ਸ਼ਾਮਲ ਸੀ। ਉਹਨਾਂ ਨੇ ਵੀ ਜਦੋਂ ਆਪਣੀ ਇਸ ਸਟਰਗਲ ਦੀ ਗੱਲ ਸ਼ੁਰੂ ਕੀਤੀ ਕਿ ਉਹ ਕਿਵੇਂ ਇਸ ਪਾਸੇ ਆਏ, ਤੇ ਉਹਨਾਂ ਇਹੀ ਕਿਹਾ, ਉਹਨਾਂ ਨੇ ਇੱਕ ਜੋ ਸਾਡੇ ਪਰਿਵਾਰਾਂ ਦਾ ਹੁੰਦਾ ਹੈ ਕਿ ਬੱਚੀ ਮੁਟਿਆਰ ਹੈ, ਵਿਆਹੁਣ ਯੋਗ ਹੈ, ਮਾਪਿਓ ਉਡੀਕਦੇ ਨੇ, ਭਰਾ ਪੁਲਿਸ ਨੇ ਚੱਕਿਆ, ਉਹਨਾਂ ਨੂੰ ਪਤਾ ਨਹੀਂ ਹੈ, ਇਹ ਹਮੇਸ਼ਾ ਹੈ ਕਿ ਭਾਈ ਘਰ ਆਏ ਭਰਾ, ਉਹਨਾਂ ਨੂੰ ਕੋਈ ਪਤਾ ਨਹੀਂ ਹੈ ਔਰ ਉਹ ਲੱਭਦੇ ਫਿਰਦੇ ਨੇ, ਪੁੱਛਦੇ ਫਿਰਦੇ ਨੇ ਕਿ ਭਾਈ ਸਾਨੂੰ ਇਹੀ ਦੱਸ ਦਿਓ ਕਿ ਸਾਡਾ ਪੁੱਤ ਹੈ ਵੀ ਹੈ ਕਿ ਨਹੀਂ।
ਜੀ ਡਾਕਟਰ ਸਾਹਿਬ।
ਫਿਰ ਜਦੋਂ ਤੱਕ ਅੰਤਮ ਰਸਮਾਂ ਪੂਰੀਆਂ ਨਹੀਂ ਹੁੰਦੀਆਂ, ਹੁਣ ਇੱਥੇ ਵੀ ਜਿਹਨੂੰ ਗਰੀਫ ਪੀਰੀਅਡ ਕਹਿੰਦੇ ਨੇ, ਜਦੋਂ ਵੀ ਕੋਈ ਟ੍ਰੈਜਡੀ, ਉਹ ਮੇਕ ਸ਼ੋਰ ਕਰਦੇ ਨੇ ਤੁਸੀਂ ਕੰਮਾਂ ਤੇ ਹੋ, ਤੁਹਾਨੂੰ ਛੁੱਟੀ, ਕਿਉਂਕਿ ਜਦੋਂ ਤੱਕ ਹੁਣ ਐਵੇਂ ਨਹੀਂ ਜਿਹੜੇ ਸੈਕੰਡ ਵਰਲਡ ਵਾਰ 'ਚ ਫੌਜੀ ਮਰੇ ਜਾਂ ਦੂਜੇ ਨੇ ਜਿਨ੍ਹਾਂ ਦਾ ਕਈ ਥਾਵਾਂ ਤੇ ਹਵਾਈ ਹਾਦਸੇ ਹੋਏ, ਅਮਰੀਕਨ ਪੰਜਾਹ ਪੰਜਾਹ ਸੱਠ ਸੱਠ ਸਾਲ ਬਾਅਦ ਵੀ ਜਿਵੇਂ ਵੀਅਤਨਾਮ ਦੇ ਵਿੱਚ ਇਹਨਾਂ ਦੇ ਜਹਾਜ਼ ਕਿਤੇ ਲਾਪਤਾ ਹੋਏ, ਪਾਇਲਟਸ ਦੀਆਂ ਲਾਸ਼ਾਂ, ਉੱਥੇ ਇਹਨਾਂ ਦੇ ਪੂਰਾ ਬਜਟ ਰੱਖਿਆ ਹੁੰਦਾ ਇਹਨਾਂ ਨੇ ਜਿਹੜੇ ਲੱਭਦੇ ਨੇ ਕਿ ਉੱਥੇ ਉਹਨਾਂ ਦੀ ਹੱਡੀ, ਕੋਈ ਉਹਨਾਂ ਦੀ ਚੀਜ਼, ਕੋਈ ਨਿਸ਼ਾਨੀ, ਤਾਂ ਕਿ ਉਹ ਫਿਰ ਉਹਨਾਂ ਦੇ ਘਰਦਿਆਂ ਨੂੰ ਭਾਵੇਂ ਅਗਲੀ ਜਨਰੇਸ਼ਨ ਆਈ ਹੋਈ ਹੈ ਦੇਣ, ਤੇ ਉਹ ਗਰੀਫ ਪੀਰੀਅਡ ਉਹ ਆਪਣਾ ਕਰ ਸਕਣ, ਦੁੱਖ ਕਰ ਸਕਣ, ਉਹਨਾਂ ਨੂੰ ਸੱਚਮੁੱਚ ਯਕੀਨ ਹੋਏ ਕਿ ਉਹਨਾਂ ਦੇ ਪਰਿਵਾਰ ਵਾਲਾ ਚਲਾ ਗਿਆ।
ਜੀ
ਔਰ ਇਹ ਇੱਕ ਹਿਊਮਨ ਨੇਚਰ ਹੈ। ਬਹੁਤ ਵਾਰ ਜਦੋਂ ਬਹੁਤ ਸਡਨ ਡੈਥਸ ਹੁੰਦੀਆਂ ਨੇ, ਕਈ ਲੋਕ ਉਸ ਸ਼ੌਕ ਚੋਂ ਰਿਕਵਰ ਹੀ ਨਹੀਂ ਹੁੰਦੇ।
ਜੀ
ਜਦੋਂ ਕੋਈ ਵੀ ਚੀਜ਼ ਬਿਮਾਰੀ ਨਾਲ ਹੁੰਦੀ ਹੈ, ਤੁਸੀਂ ਦੇਖ ਰਹੇ, ਤੁਸੀਂ ਮੈਂਟਲੀ ਪ੍ਰਿਪੇਅਰ ਹੁੰਦੇ ਹੋ ਕਿ ਵੀ ਆਹ ਹੋਇਆ, ਹੁਣ ਕੈਂਸਰ ਹੈ, ਸੈਕੰਡ ਸਟੇਜ ਹੈ, ਥਰਡ ਹੈ ਜਾਂ ਕੋਈ ਹੋਰ। ਲੇਕਿਨ ਜਿਹੜੀ ਐਕਸੀਡੈਂਟਲ ਡੈਥਸ ਹੁੰਦੀਆਂ ਨੇ ਉਹਨਾਂ 'ਚ ਗੁੰਮਸੁੰਮ ਹੋ ਜਾਂਦੇ ਨੇ ਸਾਰੇ ਘਰ ਦੇ ਔਰ ਇਮੀਡੀਏਟਲੀ ਜਿਹੜੇ ਪ੍ਰਭਾਵਿਤ ਹੁੰਦੇ ਨੇ।
ਜੀ
ਸੋ ਕੁੱਲ ਮਿਲਾ ਕੇ ਜਿਹੜਾ ਇਹ ਪਾਰਟ ਰਿਹਾ, ਔਰ ਮੈਂ ਸਮਝਦਾ ਵੀ ਜਿਹੜਾ ਇਹਨਾਂ ਦਾ ਅਖੀਰਲਾ ਮੈਸੇਜ ਹੈ ਉਹ ਤਾਂ ਇਹੀ ਹੈ ਕਿ ਅਧੂਰੇ ਕੰਮ ਨੂੰ ਖਾਲੜੇ ਦੇ ਨੂੰ ਕਿਹਨੇ ਪੂਰਾ ਕਰਨਾ ਹੈ। ਔਰ ਖਾਲੜਾ ਨੇ ਉਸ ਇਕੱਠ ਦੇ ਵਿੱਚ ਇਹ ਕਿਹਾ ਸੀ ਕਿ ਇਸ ਗੱਲ ਨੇ ਸਾਨੂੰ ਇਸ ਪਾਸੇ ਤੋਰਿਆ ਕਿ ਭਾਈ ਅਸੀਂ, ਔਰ ਫਿਰ ਉਹਨਾਂ ਨੇ ਦੱਸਿਆ ਵੀ ਕਿਵੇਂ ਉਹਨਾਂ ਨੇ ਅਣਪਛਾਤੀਆਂ ਲਾਸ਼ਾਂ ਦੀ ਜਿਹੜੀ ਹੈ ਉਹ ਲਿਸਟ ਤਿਆਰ ਕੀਤੀ।
ਜੀ
ਔਰ ਫਿਰ ਮੈਂ ਜਦੋਂ ਇਸ ਉਹਨਾਂ ਦੀ ਇਹ ਉਸ ਦੌਰ ਦੀ ਉੱਨੀ ਸੌ ਪਚਾਨਵੇਂ ਦੀ ਸਪੀਚ ਸੀ, ਔਰ ਫਿਰ ਆਲਮੋਸਟ ਦੋ ਤਿੰਨ ਸਾਲ ਪਹਿਲਾਂ ਅੱਜ ਤੋਂ ਸਟਾਕਟਨ ਦੇ ਗੁਰਦੁਆਰਾ ਸਾਹਿਬ 'ਚ ਉਹਨਾਂ ਦੀ ਖਾਲੜਾ ਸਾਹਿਬ ਦੀ ਬੇਟੀ ਨਵਕਿਰਨ ਕੌਰ ਸੰਗਤ ਨੂੰ ਐਡਰੈਸ ਕਰ ਰਹੀ ਸੀ, ਤਾਂ ਉਹਨੇ ਇਹ ਕਿਹਾ ਕਿ ਵੀ ਹੋਰ ਤਾਂ ਪਤਾ ਨਹੀਂ, ਪਰ ਮੇਰੇ ਪਾਪਾ ਨੇ ਆਪਣੀ ਜ਼ਿੰਦਗੀ ਦੇ ਕੇ ਅਣਪਛਾਤੀਆਂ ਲਾਸ਼ਾਂ ਨੂੰ ਪਛਾਣ ਦਿੱਤੀ, ਪਤਾ ਲੱਗਿਆ ਵੀ ਕੌਣ ਕੀ ਹੈ।
ਪਛਾਣ ਦਿੱਤੀ।
ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਸ ਤੋਂ ਬਾਅਦ ਜਿੱਥੇ ਕੰਮ ਉਹਨਾਂ ਨੇ ਛੱਡਿਆ, ਹਾਲਾਂਕਿ ਅਸੀਂ ਐਪਰੀਸ਼ੀਏਟ ਕਰਦੇ ਹਾਂ ਕਿ ਹਿਊਮਨ ਰਾਈਟਸ ਆਰਗੇਨਾਈਜੇਸ਼ਨਸ ਐਕਟਿਵ ਹੋਈਆਂ ਨੇ ਜਾਂ ਕੁਛ ਨਾ ਕੁਛ ਐਕਟੀਵਿਟੀ ਕਰਦੀਆਂ ਰਹਿੰਦੀਆਂ, ਪਰ ਇਹ ਮੇਰਾ ਬਹੁਤ ਵੱਡਾ ਗਿਲਾ ਹੈ ਉਹਨਾਂ ਦੇ ਉੱਤੇ। ਅਸੀਂ ਹਾਲਾਂ ਥੋੜ੍ਹਾ ਬਹੁਤ ਇੱਥੇ ਐਫਰਟ ਕੀਤਾ ਵੌਇਸਸ ਫਾਰ ਫਰੀਡਮ ਆਰਗੇਨਾਈਜੇਸ਼ਨ ਰਾਹੀਂ ਕਿ ਪੰਜਾਬ 'ਚ ਜਿਹੜਾ ਕੰਮ ਉਹਨਾਂ ਨੇ ਛੱਡਿਆ ਹੈ ਅਣਪਛਾਤੀਆਂ ਲਾਸ਼ਾਂ ਦਾ, ਉਹਨੂੰ ਅੱਗੇ ਤੋਰਿਆ ਜਾਏ। ਜਿਵੇਂ ਹੁਣ ਇਹ ਬਲੂ ਆਈਡ ਬॉय ਸੁਮੇਧ ਸੈਣੀ ਦਾ ਕੈਟ ਪਿੰਕੀ, ਉਹਨੇ ਜਿਵੇਂ ਜਿਹੜਾ ਖੁਲਾਸਾ ਕੀਤਾ, ਉਹਦੇ 'ਚ ਜਿਸ ਘਟਨਾ ਨਾਲ ਇਹ ਗੱਲ ਜੁੜੀ ਹੋਈ ਹੈ ਕਿ ਕਿਵੇਂ ਜਦੋਂ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਨਹੀਂ ਮਰਿਆ, ਉਹਨੂੰ ਇਨਸੈਕਟੀਸਾਈਡ ਪੀਣ ਨੂੰ ਕਿਹਾ, ਸਾਇਨਾਈਡ ਦਿੱਤਾ, ਨਹੀਂ ਮਰਿਆ, ਇਨਸੈਕਟੀਸਾਈਡ ਪਿਆਇਆ, ਨਹੀਂ ਮਰਿਆ, ਫਿਰ ਸੁਮੇਧ ਸੈਣੀ ਨੇ ਜਿਹੜਾ ਆਪਣੇ ਰਿਵਾਲਵਰ ਨਾਲ ਮਾਰਿਆ।
ਜੀ ਸਿਰ 'ਚ
ਹੁਣ ਇਹ ਜਿਹੜਾ ਜਿਸ ਏਰੀਆ ਨਾਲ ਉਹਨਾਂ ਦਾ ਸੰਬੰਧ ਹੈ, ਉਹਨਾਂ ਦੇ ਕਜ਼ਨ ਇੱਥੇ ਰਹਿੰਦੇ ਨੇ ਕੈਲੀਫੋਰਨੀਆ 'ਚ। ਹੁਣ ਇਹ ਚਰਚਾ ਹੈ ਪਰਿਵਾਰਾਂ 'ਚ ਵੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਵੀ ਇਵੇਂ ਹੋਇਆ ਕਿ ਭਾਈ ਇੱਧਰ ਜ਼ਿੰਦਗੀ ਔਰ ਮੌਤ ਦੀ ਲੜਾਈ ਦੇ ਵਿੱਚ ਉਹ ਜਿੱਤ ਰਿਹਾ, ਇਹਦੇ ਬਾਵਜੂਦ ਸਾਇਨਾਈਡ ਹੈ, ਇਨਸੈਕਟ, ਨੇਚਰ ਕੁਦਰਤ ਆਪਣਾ ਰੰਗ ਕਰ ਰਹੀ, ਪਰ ਕਾਤਲ ਅਲਟੀਮੇਟਲੀ ਕਾਤਲ ਦਾ ਹੱਥ ਹਾਵੀ ਹੁੰਦਾ, ਉਹਦੀ ਗੋਲੀ ਚੱਲਦੀ ਹੈ ਕਾਤਲ ਦੀ।
ਜੀ।
ਸੋ ਇਸ ਕਿਸਮ ਦਾ ਜਿਹੜਾ ਡਾਟਾ ਹੈ ਵੌਇਸਸ ਫਾਰ ਫਰੀਡਮ ਥੱਲੇ ਜਿਹੜਾ ਅੱਠ ਨੌ ਸੌ ਦੇ ਕਰੀਬ ਹੋਰ ਅਣਪਛਾਤੀਆਂ ਲਾਸ਼ਾਂ ਦੀ ਕਹਾਣੀ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਚੋਂ ਵੀ, ਕਿਉਂਕਿ ਸਰਦਾਰ jaswant singh khalra ਦਾ ਫੋਕਸ ਮੇਨਲੀ ਅੰਮ੍ਰਿਤਸਰ ਜ਼ਿਲ੍ਹੇ ਦੇ ਤਿੰਨ ਸ਼ਮਸ਼ਾਨ ਘਾਟ ਸਨ, ਔਰ ਉਹਦੇ ਚੋਂ ਫਿਰ ਦੋ ਜਿਹੜੀਆਂ ਵੱਡੀਆਂ ਰਿਪੋਰਟਸ ਨਿਕਲੀਆਂ ਵੌਇਸ ਫਾਰ ਫਰੀਡਮ ਦੀਆਂ, ਸਮੋਲਡਰਿੰਗ ਐਂਬਰਸ, ਸਮੋਲਡਰਿੰਗ ਐਂਬਰ ਹੁੰਦਾ ਹੈ ਕਿ ਧੁਖ ਰਹੇ ਸਿਵੇ।
ਜੀ।
ਔਰ ਉਸ ਤੋਂ ਬਾਅਦ ਹੁਣ ਮੈਨੂੰ ਪਤਾ ਲੱਗਾ, ਮੈਂ ਕੋਈ ਡਿਸਕਸ ਨਹੀਂ ਕਰਨਾ ਚਾਹੁੰਦਾ ਕਿ ਕੋਈ ਜਥੇਬੰਦੀ ਇਸ ਤੇ ਕੰਮ ਕਰ ਰਹੀ ਹੈ, ਪਰ ਮੈਨੂੰ ਇਸ ਗੱਲ ਦਾ ਰਿਗਰੈਟ ਹੈ। ਔਰ ਇੱਥੇ ਜਿਹੜੇ ਹਿਊਮਨ ਰਾਈਟਸ ਵਾਲੇ ਆਉਂਦੇ ਵੀ ਰਹੇ, ਉਹਨਾਂ ਨੂੰ ਅਸੀਂ ਆਫਰ ਕੀਤਾ ਹਮੇਸ਼ਾ ਹੀ ਕਈ ਸਾਲ ਕਿ ਭਾਈ ਤੁਸੀਂ ਇਸ ਪ੍ਰੋਜੈਕਟ ਨੂੰ ਛੋਹੋ, ਜਿੰਨਾ ਪੈਸਾ ਲੱਗੇਗਾ ਜਿਵੇਂ ਹੈ। ਇਸ ਗੱਲ ਲਈ ਤਾਂ ਅਸੀਂ ਗਲ ਦੇ ਵਿੱਚ ਬਗਲੀ ਪਾ ਕੇ, ਹੱਥ ਦੇ ਵਿੱਚ ਬਾਸਕਟ ਫੜ ਕੇ, ਟੋਕਰੀ ਫੜ ਕੇ ਵੀ ਮੰਗਣ ਜਾਵਾਂਗੇ ਕਿ ਘੱਟੋ ਘੱਟ ਪੰਜਾਬ ਦੇ ਵਿੱਚ ਹੁਣ ਅਮਰਿੰਦਰ Singh ਪੰਤਾਲੀ ਹਜ਼ਾਰ ਫਿਗਰ ਕਹਿੰਦਾ ਰਿਹਾ, ਆ ਬਾਦਲ ਨੇ ਪਿਛਲੇ ਦਿਨਾਂ 'ਚ ਕਿਹਾ ਜੀ ਇੱਕੀ ਹਜ਼ਾਰ ਇਹਨਾਂ ਨੇ ਮਾਰ ਦਿੱਤੇ ਦਹਿਸ਼ਤਗਰਦਾਂ ਨੇ, ਤੋਂ ਪਹਿਲਾਂ ਅਮਰਿੰਦਰ Singh ਨੇ ਪੈਂਤੀ ਹਜ਼ਾਰ ਹਿੰਦੂ ਮਾਰ ਦਿੱਤੇ, ਇਹ ਕਹਾਣੀ ਕਹੀ।
ਜੀ
ਸੋ ਅਸੀਂ ਸਮਝਦੇ ਹਾਂ ਵੀ ਇਹਦੇ ਬਾਵਜੂਦ ਕਿ ਇੰਨੇ ਵੱਡੇ ਪੱਧਰ ਤੇ ਨਸਲਕੁਸ਼ੀ ਹੋਈ, ਕਿਸੇ ਆਰਗੇਨਾਈਜੇਸ਼ਨ ਨੇ ਇਸ ਚੈਲੰਜ ਨੂੰ ਨਹੀਂ ਕਬੂਲਿਆ ਕਿ ਪੰਜਾਬ 'ਚ ਘੱਟੋ ਘੱਟ ਡਾਟਾ ਹੀ ਕਲੈਕਟ ਕਰ ਲਓ, ਕਿੰਨਾ ਵਰੇ ਵਿੱਚ ਮਿਲੇ ਨੇ ਤੁਸੀਂ, ਚਾਲੀ ਹਜ਼ਾਰ ਹੈ, ਪੰਜਾਹ ਹੈ, ਲੱਖ ਹੈ, ਪੱਚੀ ਹਜ਼ਾਰ ਹੈ, ਤੀਹ ਹੈ, ਘੱਟੋ ਘੱਟ ਜਿਹੜੇ ਮਿਲਣ ਉਹਨਾਂ ਦੇ ਨਾਂ ਕਿਸੇ ਕੰਧ ਤੇ ਲਿਖ ਕੇ ਵਿਤਨਾਮ ਵਾਲ ਦੀ ਤਰ੍ਹਾਂ ਉਹਨਾਂ ਦੇ ਕੋਈ ਦੀਵਾ ਹੀ ਜਗਾ ਦੇਈਏ।
ਜੀ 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 ਬਿਲਕੁਲ।
ਕੋਈ ਹੋਰ ਤਾਂ ਜ਼ਿੰਦਗੀ 'ਚ ਇਹੀ ਕਰੀਏ ਕਿ ਭਾਈ ਘੱਟੋ ਘੱਟ ਜਿਨ੍ਹਾਂ ਨੇ ਆਪਣਾ ਆਪਾ ਦਿੱਤਾ, ਜਿਹੜਾ ਕੋਈ ਕਿਸੇ ਮੁਕਾਬਲਾ ਪੁਲ ਤੇ ਬਣਾ ਦਿੱਤਾ, ਕੋਈ ਲਾਸ਼ ਨਹਿਰ 'ਚ ਰੋੜ ਦਿੱਤੀ, ਕੋਈ ਸਿਵਿਆਂ 'ਚ ਅਣਪਛਾਤੀ ਲਾਸ਼ ਬਣਾ ਦਿੱਤੀ, ਕੋਈ ਮਾਲ ਮੰਡੀ ਅੰਮ੍ਰਿਤਸਰ, ਲੁਧਿਆਣਾ ਦਾ ਟਾਰਚਰ ਸੈਂਟਰ, ਲੱਦਾ ਕੋਠੀ ਸੰਗਰੂਰ, ਪਤਾ ਨਹੀਂ ਕਿੱਥੇ ਕਿੱਥੇ ਕਿਸ ਕਿਸ ਤਰੀਕੇ ਦੇ ਨਾਲ ਟੌਰਚਰ ਕਰਕੇ ਕਿਵੇਂ। ਔਰ ਇਹ ਅਜੀਤ ਸੰਧੂ ਜਿਹਨੇ ਖਾਲੜਿਆਂ ਨੂੰ ਬਾਅਦ ਚੁੱਕ ਕੇ ਸ਼ਹੀਦ ਕੀਤਾ, ਇਹ ਮਰਨ ਤੋਂ ਪਹਿਲਾਂ ਜਿਨ੍ਹਾਂ ਨੂੰ ਮਾਰਨਾ ਹੁੰਦਾ ਸੀ ਉਹਨਾਂ ਨੂੰ ਕਹਿੰਦੇ ਸੀ ਕਿ ਵੀ ਅੱਜ ਹਰੀਕੇ ਦੀਆਂ ਮੱਛੀਆਂ ਭੁੱਖੀਆਂ ਨੇ, ਔਰ ਬਹੁਤੇ ਜਿਹੜੇ ਥੋੜੇ ਜਿਹੇ ਨੇਕ ਦਿਲ ਸੀ ਲੇਕਿਨ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੂੰ ਮਾਰ ਦੇਣਾ, ਉਹ ਆ ਕੇ ਸੁਨੇਹਾ ਦੇ ਜਾਂਦੇ ਸੀ ਕਿ ਅੱਜ ਰਾਤ ਤੈਨੂੰ ਮਾਰ ਦੇਣਾ ਤੇ ਤੂੰ ਨਹਾ ਧੋ ਕੇ ਆਪਣਾ ਪਾਠ ਵਗੈਰਾ ਕਰ ਲੈ।
ਜੀ
ਉਹ ਆਪਣੀ ਮਰਨ ਤੋਂ ਪਹਿਲਾਂ ਖੁਦ ਹੀ ਸੋਹਿਲੇ ਦਾ ਪਾਠ ਬਾਣੀ ਪੜ੍ਹ ਲੈਂਦੇ ਸੀ ਵੀ ਅੱਜ ਸਾਡਾ ਅਖੀਰਲਾ ਦਿਨ ਹੈ, ਅੱਜ ਰਾਤ ਨੂੰ ਸਾਡਾ ਮੁਕਾਬਲਾ ਹੋ ਜਾਣਾ।
ਜੀ
ਸੋ ਮੈਂ ਸਮਝਦਾ ਵੀ ਇਹ ਬਿਲਕੁਲ ਇਹਨਾਂ ਨੇ ਠੀਕ ਹੈ ਕਿ ਇਹ ਚੈਲੰਜ ਹੈ, ਔਰ ਮੈਂ ਸਮਝਦਾ ਵੀ ਕੋਈ ਵੀ ਐਫਰਟ, ਮੈਂ ਤਾਂ ਆਪਣਾ ਯਤਨ ਕੀਤਾ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਬਹੁਤਿਆਂ ਨੇ ਜਿਨ੍ਹਾਂ ਨੇ ਕੁਛ ਨੇ ਇਕਰਾਰ ਵੀ ਕੀਤਾ, ਕੁਛ ਨੂੰ ਇਨੀਸ਼ੀਅਲੀ ਅਸੀਂ ਫਾਈਨੈਂਸ਼ੀਅਲ ਸਪੋਰਟ ਵੀ ਕੀਤੀ, ਉਹ ਛੇ ਮਹੀਨੇ ਬਾਅਦ ਆਏ ਕਹਿਣ ਲੱਗੇ ਜੀ ਪੈਸੇ ਤੁਸੀਂ ਵਾਪਸ ਲੈ ਲਓ, ਅਸੀਂ ਇਹ ਬਹੁਤ ਵੱਡਾ ਕੰਮ ਹੈ, ਇਹ ਲੈਣੇ ਤਾਂ ਵਾਪਸ ਕਿਨੇ ਸੀ।
ਜੀ।
ਪਰ ਮੈਂ ਗੱਲ ਕਰਦਾ ਵੀ ਇਹ ਮੈਨੂੰ ਇਸ ਗੱਲ ਦਾ ਅਫਸੋਸ ਹੈ। ਔਰ ਹੁਣ ਅੱਜ ਜਦੋਂ ਅਸੀਂ ਸਟਰਗਲ ਦੀ ਅੱਗੇ ਲਿਜਾਣ ਦੀ ਗੱਲ ਕਰਦੇ ਹਾਂ, ਅਸੀਂ ਜਿੰਨਾ ਮਰਜ਼ੀ ਕਹੀਏ ਇੰਨੇ ਮਾਰੇ, ਇੰਨੇ ਵੱਡੇ ਘੱਲੂਘਾਰੇ ਹੋਏ, ਡਾਟਾ ਕਿੱਥੇ ਹੈ?
ਜੀ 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 ਬਿਲਕੁਲ।
ਔਰ ਇਹ ਜਿਹੜੀ ਸਭ ਤੋਂ ਅਹਿਮ ਔਰ ਇੰਪੋਰਟੈਂਟ ਗੱਲ ਹੈ, ਔਰ ਜੇ ਸਾਡੇ ਕੋਲ ਡਾਟਾ ਹੋਏ, ਨਾ ਸਿਰਫ ਗੱਲ ਸਿਰਫ ਮੈਮੋਰੀਅਲ ਬਣਾਉਣ ਤੱਕ ਹੈ, ਉਹਦੇ ਬੇਸਡ ਤੇ ਬੇਸ ਤੇ ਤੁਸੀਂ ਇੰਟਰਨੈਸ਼ਨਲੀ ਜੈਨੋਸਾਈਡ ਦੇ ਕੋਵਨੈਂਟਸ ਨੂੰ ਇਸਤੇਮਾਲ ਕਰਕੇ ਜਿਹੜਾ ਕੇਸ ਜਿਹੜੇ ਨੇ ਅੱਗੇ ਤੋਰ ਸਕਦੇ ਹੋ। ਚਲੋ ਨਵੰਬਰ ਚੁਰਾਸੀ ਦੀ ਗੱਲ ਹੋ ਰਹੀ ਹੈ, ਜੈਨੋਸਾਈਡ ਰੈਕਗਨਾਈਜ਼ ਕਰਨ ਵੱਲ ਗੱਲ ਤੁਰੀ ਹੈ, ਕੈਲੀਫੋਰਨੀਆ ਅਸੈਂਬਲੀ ਸੈਨੇਟ ਨੇ ਕੀਤਾ, ਪਰ ਪੰਜਾਬ 'ਚ ਜਿਸ ਪੈਮਾਨੇ ਦੇ ਉੱਤੇ ਕਿਵੇਂ ਦੋ ਦਹਾਕੇ ਜਿਹੜਾ ਹੈ ਉਹ ਕਿਸ ਲੈਵਲ ਦੇ ਉੱਤੇ ਸਿੱਖਾਂ ਦੀ ਨਸਲਕੁਸ਼ੀ ਹੋਈ, ਉਹਦੀ ਕੋਈ ਅਕਾਊਂਟੇਬਿਲਟੀ ਨਹੀਂ ਹੈ। ਸੋ ਦੁਆਬਾ ਸਿੱਖ ਐਸੋਸੀਏਸ਼ਨ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਬੜੇ ਅਹਿਮ ਮੁੱਦੇ ਦੇ ਉੱਤੇ ਲਿਖਿਆ ਸਾਨੂੰ।
ਜੀ ਡਾਕਟਰ ਸਾਹਿਬ, ਨੇ ਬ੍ਰੇਕ।